ਸ੍ਰੀ ਰਾਗ ਮਹੱਲਾ ਪੰਜਵਾ। ਸੋਈ ਸਾਸਤ ਸੌਣ ਸੋਏ, ਜਿਤ ਜਪੀਐ ਹਰ ਨਾਉ। ਚਰਨ ਕਮਲ ਗੁਰ ਧਨ ਦੀਆ, ਮਿਲਿਆ ਨਿਥਾਵੇ ਥਾਉ। ਸਾਚੀ ਪੂੰਜੀ ਸਚ ਸੰਜਮੋ, ਆਠ ਪਹਿਰ ਗੁਣ ਗਾਓ। ਕਰ ਕਿਰਪਾ ਪ੍ਰਭ ਭੇਟਿਆ, ਮਰਨ ਨਾ ਆਵਣ ਜਾਉ।
ਇਹ ਮਰਨ ਅਣਾਣੇ ਨਾਲ ਹੈ, ਕਿਤੇ ਨੰਨੇ ਨਾਲ ਵੀ ਆਉਂਦਾ ਪਾਠ। ਜਿਹੜਾ ਅਣਾਣੇ ਨਾਲ ਆਉਂਦਾ ਉਹ ਅਣਾਣੇ ਨਾਲ ਹੀ ਉਚਾਰਨ ਕਰਨਾ, ਇਹ ਖਿਆਲ ਰੱਖਣਾ। ਮਰਨ ਨਾ ਆਵਣ ਜਾਓ। ਇਸ ਤੋਂ ਚਰਨ ਕਮਲ
ਕਰ
ਚਲੋ ਹਾਂ
ਹਾਂਜੀ ਚਲੋ।
ਪਹਿਲਾਂ ਆਇਆ ਉਹ ਚਰਨ, ਚਰਨ ਨਹੀਂ ਬੋਲਣਾ, ਅਣਾਣੇ ਨਾਲ। ਹਾਂਜੀ ਚਲੋ ਜੀ।
ਕਰ ਕਿਰਪਾ ਪ੍ਰਭ ਭੇਟਿਆ, ਮਰਨ ਨਾ ਆਵਣ ਜਾਉ। ਮੇਰੇ ਮਨ ਹਰ ਭਜ ਸਦਾ ਇਕ ਰੰਗ, ਘਟ ਘਟ ਅੰਤਰ ਰਵ ਰਹਿਆ, ਸਦਾ ਸਹਾਈ ਸੰਗ ਰਹਾਉ। ਸੁਖਾ ਕੀ ਮਿਤ ਕਿਆ ਗਣੀ, ਜਾ ਸਿਮਰੀ ਗੋਵਿੰਦ।
ਸੁਖਾ ਸੁਖਾ ਕੀ ਸੁਖਾ ਥੋੜਾ ਜਿਹਾ ਪੋਲਾ।
ਸੁਖਾ ਸੁਖਾ ਕੀ ਮਿਤ ਕਿਆ ਗਣੀ, ਜਾ ਸਿਮਰੀ ਗੋਵਿੰਦ।
ਹਾਂਜੀ, ਕੀ ਮਿੱਤ ਇਹ ਵੱਖਰਾ ਵੱਖਰਾ ਪਾਠ ਹੈ, ਕੀਮਤ ਪਾਠ ਨਾ ਹੋ ਜਾਵੇ ਇੱਥੇ। ਕੀ ਵੱਖਰਾ ਹੈ, ਮਿੱਤ ਵੱਖਰਾ ਹੈ। ਸੁਖਾ ਕੀ ਮਿੱਤ ਕਿਆ ਗਣੀ।
ਸੁਖਾ ਕੀ ਮਿਤ ਕਿਆ ਗਣੀ, ਜਾ ਸਿਮਰੀ ਗੋਵਿੰਦ। ਜਿਨ ਚਾਖਿਆ ਸੇ ਤ੍ਰਿਪਤਾਸਿਆ, ਉਹ ਰਸ ਜਾਣੈ ਜਿੰਦ। ਸੰਤਾ ਸੰਗਤ ਮਨ ਵਸੈ, ਪ੍ਰਭ ਪ੍ਰੀਤਮ ਬਖਸਿੰਦ। ਜਿਨ ਸੇਵਿਆ ਪ੍ਰਭ ਆਪਣਾ, ਸੋਈ ਰਾਜ ਨਰਿੰਦ। ਔਸਰ ਹਰ ਜਸ ਗੁਣ ਰਮਣ ਜਿਤ, ਕੋਟ ਮੱਜਨ ਇਸਨਾਨ।
ਜਿਤ ਤੇ ਵਿਸਰਾਮ ਆਵੇਗਾ। ਔਸਰ ਹਰ ਜਸ ਗੁਣ ਰਮਣ ਜਿਤ, ਕੋਟ ਮੱਜਨ ਇਸਨਾਨ।
ਔਸਰ ਹਰ ਜਸ ਗੁਣ ਰਮਣ ਜਿਤ, ਕੋਟ ਮੱਜਨ ਇਸਨਾਨ। ਰਸਨਾ ਉਚਰੈ ਗੁਣਵਤੀ, ਕੋਇ ਨ ਪੁੱਜੈ ਦਾਨ।
ਗੁਣਵਤੀ ਸਹੀ ਪਾਠ ਕੀਤਾ ਹੈ ਪਾਠੀ ਸਿੰਘ ਜੀ ਨੇ। ਕਈ ਵਾਰ ਗੁਰਬਾਣੀ ਵਿੱਚ ਅਗਾਂਹ ਜਾ ਕੇ ਗੁਣਵੰਤੀ ਪਾਠ ਵੀ ਆਵੇਗਾ, ਪਿੱਛੇ ਵੀ ਆਇਆ ਹੈ ਵਵੇ ਤੇ ਟਿੱਪੀ ਲੱਗ ਕੇ। ਗੁਣਵੰਤੀ ਗੁਣ ਵੀਥਰੈ ਪਿੱਛੇ ਆਪਾਂ ਪੜ੍ਹਿਆ ਹੈ, ਸੁਣਿਆ ਹੈ। ਇੱਥੇ ਟਿੱਪੀ ਨਹੀਂ ਲੱਗੀ ਹੋਈ, ਇਹ ਗੁਣਵਤੀ ਉਚਾਰਨ ਹੀ ਸਹੀ ਹੋਵੇਗਾ।
ਰਸਨਾ ਉਚਰੈ ਗੁਣਵਤੀ, ਕੋਇ ਨ ਪੁੱਜੈ ਦਾਨ। ਦ੍ਰਿਸ਼ਟ ਧਾਰ ਮਨ ਤਨ ਵਸੈ, ਦਇਆਲ ਪੁਰਖ ਮਿਹਰਬਾਨ। ਜੀਉ ਪਿੰਡ ਧਨ ਤਿਸ ਦਾ, ਹਉ ਸਦਾ ਸਦਾ ਕੁਰਬਾਨ।
ਮਿਲਿਆ ਕਦੇ ਨਾ ਵਿਛੜੈ, ਜੋ ਮੇਲਿਆ ਕਰਤਾਰ। ਦਾਸਾ ਕੇ ਬੰਧਨ ਕਟਿਆ, ਸਾਚੈ ਸਿਰਜਣਹਾਰ। ਭੂਲਾ ਮਾਰਗ ਪਾਇਓਨ, ਗੁਣ ਅਵਗੁਣ ਨਾ ਵਿਚਾਰ। ਨਾਨਕ ਤਿਸ ਸਰਣਾਗਤੀ, ਜੇ ਸਗਲ ਘਟਾ ਆਧਾਰ। ਸ੍ਰੀ ਰਾਗ ਮਹੱਲਾ ਪੰਜਵਾਂ। ਰਸਨਾ ਸੱਚਾ ਸਿਮਰੀਐ, ਮਨ ਤਨ ਨਿਰਮਲ ਹੋਏ। ਮਾਤ ਪਿਤਾ ਸਾਕ ਅਗਲੇ, ਤਿਸ ਬਿਨ ਅਵਰ ਨਾ ਕੋਏ। ਮਿਹਰ ਕਰੇ ਜੇ ਆਪਣੀ, ਚਸਾ ਨ ਵਿਸਰੈ ਸੋਏ। ਮਨ ਮੇਰੇ ਸਾਚਾ ਸੇਵ ਜਿਚਰ ਸਾਸ, ਬਿਨ ਸੱਚੇ ਸਭ ਕੂੜ ਹੈ, ਅੰਤੇ ਹੋਏ ਬਿਨਾਸ। ਰਹਾਉ।
ਬਿਨਾਸ ਨੰਨੇ ਨਾਲ ਹੈ, ਨਾਣਾ ਨਹੀਂ ਹੈ। ਜੇ ਨਾਣਾ ਹੁੰਦਾ ਤਾਂ ਬਿਨਾਸ ਹੁੰਦਾ, ਇਹ ਨੰਨਾ ਹੈ, ਨੰਨੇ ਦਾ ਉਚਾਰਨ ਕਰਨਾ ਹੈ ਬਿਨਾਸ।
ਮਨ ਮੇਰੇ ਸਾਚਾ ਸੇਵ ਜਿਚਰ ਸਾਸ, ਬਿਨ ਸੱਚੇ ਸਭ ਕੂੜ ਹੈ, ਅੰਤੇ ਹੋਏ ਬਿਨਾਸ। ਰਹਾਉ। ਸਾਹਿਬ ਮੇਰਾ ਨਿਰਮਲਾ, ਤਿਸ ਬਿਨ ਰਹਿਣ ਨਾ ਜਾਏ। ਮੇਰੇ ਮਨ ਤਨ ਭੁਖ ਅਤ ਅਗਲੀ, ਕੋਈ ਆਣ ਮਿਲਾਵੈ ਮਾਏ। ਚਾਰੇ ਕੁੰਡਾ ਭਾਲੀਆ, ਸਹਿ ਬਿਨ ਅਵਰ ਨਾ ਜਾਏ।
ਭਾਲੀਆ, ਭਾਲਣ ਤੋਂ ਭਾਵ ਲੱਭਣ ਤੋਂ ਭਾਵ ਹੈ। ਭਾਲੀਆ ਪੋਲਾ ਪਾਠ ਨਹੀਂ ਕਰਨਾ, ਭਾਲੀਆ ਵੱਖਰਾ ਨਹੀਂ ਕਰਨਾ, ਭਾਲੀਆ ਥੋੜਾ ਕੱਸ ਕੇ ਕਰਨਾ ਹੈ।
ਚਾਰੇ ਕੁੰਡਾ ਭਾਲੀਆ, ਸਹਿ ਬਿਨ ਅਵਰ ਨਾ ਜਾਏ। ਤਿਸ ਆਗੈ ਅਰਦਾਸ ਕਰ, ਜੋ ਮੇਲੇ ਕਰਤਾਰ। ਸਤਿਗੁਰ ਦਾਤਾ ਨਾਮ ਕਾ, ਪੂਰਾ ਜਿਸ ਭੰਡਾਰ। ਸਦਾ ਸਦਾ ਸਾਲਾਹੀਐ, ਅੰਤ ਨ ਪਾਰਾਵਾਰ। ਪਰਵਰਦਗਾਰ ਸਾਲਾਹੀਐ, ਜਿਸ ਦੇ ਚਲਤ ਅਨੇਕ। ਸਦਾ ਸਦਾ ਆਰਾਧੀਐ, ਏਹਾ ਮਤ ਵਿਸੇਖ। ਮਾਨ
ਚਲਤ ਚਲਤ ਪਾਠ ਆਪ ਜੀ ਨੇ ਸੁਣਿਆ ਹੈ, ਇਸੇ ਤਰ੍ਹਾਂ ਹੀ ਕਰਨਾ ਹੈ, ਚਲਤ ਨਹੀਂ ਕਹਿਣਾ। ਚਲਤ ਕਹੀਏ ਤਾਂ ਲੱਲਾ ਅੱਧਾ ਰਹਿ ਜਾਂਦਾ ਹੈ ਤੇ ਅਰਥ ਦਾ ਵੀ ਫਰਕ ਪੈ ਜਾਂਦਾ ਹੈ। ਚਲਤ, ਚਲਤ ਤੋਂ ਭਾਵ ਹੈ ਚਰਿੱਤਰ, ਕੌਤਕ, ਜਿਸ ਦੇ ਚਲਤ ਅਨੇਕ, ਇਉਂ ਸਮਝ ਕੇ ਪਾਠ ਕਰਨਾ ਜੀ।
ਪਰਵਰਦਗਾਰ ਸਾਲਾਹੀਐ, ਜਿਸ ਦੇ ਚਲਤ ਅਨੇਕ। ਸਦਾ ਸਦਾ ਆਰਾਧੀਐ, ਏਹਾ ਮਤ ਵਿਸੇਖ। ਮਨ ਤਨ ਮਿੱਠਾ ਤਿਸ ਲੱਗੈ, ਜਿਸ ਮਸਤਕ ਨਾਨਕ ਲੇਖ। ਸ੍ਰੀ ਰਾਗ ਮਹੱਲਾ ਪੰਜਵਾ। ਸੰਤ ਜਨ ਹੋ ਮਿਲ ਭਾਈ ਹੋ, ਸੱਚਾ ਨਾਮ ਸਮਾਲ। ਤੋਸਾ ਬੰਧੋ ਜੀਅ ਕਾ, ਐਥੈ ਓਥੈ ਨਾਲ। ਗੁਰ ਪੂਰੇ ਤੇ ਪਾਈਐ, ਆਪਣੀ ਨਦਰ ਨਿਹਾਲ। ਕਰਮ ਪਰਾਪਤ ਤਿਸ ਹੋਵੈ, ਜਿਸ ਨੋ ਹੋਏ ਦਇਆਲ।
ਮੇਰੇ ਮਨ ਗੁਰ ਜੇਵਡ ਅਵਰ ਨਾ ਕੋਏ, ਦੂਜਾ ਥਾਉ ਨਾ ਕੋ ਸੁਝੈ, ਗੁਰ ਮੇਲੇ ਸੱਚ ਸੋਏ। ਰਹਾਉ। ਸਗਲ ਪਦਾਰਥ ਤਿਸ ਮਿਲੇ, ਜਿਨ ਗੁਰ ਡਿਠਾ ਜਾਏ। ਗੁਰ ਚਰਣੀ ਜਿਨ ਮਨ ਲੱਗਾ, ਸੇ ਵਡ ਭਾਗੀ ਮਾਏ। ਗੁਰ ਦਾਤਾ ਸਮਰੱਥ ਗੁਰ, ਗੁਰ ਸਭ ਮਹਿ ਰਹਿਆ ਸਮਾਏ। ਗੁਰ ਪਰਮੇਸ਼ਰ ਪਾਰ ਬ੍ਰਹਮ, ਗੁਰ ਡੁਬਦਾ ਲਏ ਤਰਾਏ। ਕਿਤ ਮੁਖ ਗੁਰ ਸਾਲਾਹੀਐ, ਕਰਨ ਕਾਰਨ ਸਮਰੱਥ। ਸੇ ਮੱਥੇ ਨਿਹਚਲ ਰਹੇ, ਜਿਨ ਗੁਰ ਧਾਰਿਆ ਹੱਥ।
ਧਰਿਆ ਪਾਠ ਵੀ ਹੈ,
ਧਾਰਿਆ। ਹਾਂਜੀ,
ਧਰਿਆ ਪਾਠ ਵੀ ਹੈ ਤੇ ਧਾਰਿਆ ਵੀ ਹੈ।
ਪਰ ਪਰ ਇੱਥੇ ਧਰਿਆ ਹੀ ਹੈ, ਧਾਰਿਆ ਧਾਰਿਆ ਪ੍ਰਿੰਟ ਧਾਰਿਆ ਹੋਇਆ ਲੱਗਿਆ ਤੁਹਾਡੇ ਕੋਲੇ।
ਧਾਰਿਆ ਜੀ, ਧਾਰਿਆ ਸ਼ੁੱਧ।
ਦੱਸੋ ਕਿਹੜੀ ਪੋਥੀ 'ਚ
ਫਰੀਦਕੋਟ ਵਾਲੇ 'ਚ ਧਰਿਆ।
ਪਾਠ? ਉਹ ਵੀ ਸ਼ੁੱਧ ਹੈ।
ਧਾਰਿਆ।
ਹਾਂਜੀ,
ਮੁੱਖ ਪਾਠ ਧਾਰਿਆ ਹੀ ਆਵੇਗਾ, ਜਿਨ ਗੁਰ ਧਾਰਿਆ ਹੱਥ। ਧਰਿਆ ਵੀ ਕਈਆਂ ਪੋਥੀਆਂ ਵਿੱਚ ਆਉਂਦਾ ਹੈ ਪਰ ਹਾਂ ਹਾਂਜੀ, ਪਰ ਜਿਹੜਾ ਦਮਦਮੇ ਜਿਹਦਾ ਦਮਦਮਾ ਸਾਹਿਬ ਦਾ ਸ਼ੁੱਧ ਪਾਠ ਹੈ ਧਾਰਿਆ ਹੈ, ਜਿਨ ਗੁਰ ਧਾਰਿਆ ਹੱਥ।
ਕੋਈ ਪੁਰਾਤਨ ਸਰੂਪਾਂ ਦੇ ਵਿੱਚ ਧਰਿਆ ਵੀ ਹੁੰਦਾ।
ਸੇ ਮੱਥੇ ਨਿਹਚਲ ਰਹੇ, ਜਿਨ ਗੁਰ ਧਾਰਿਆ ਹੱਥ। ਗੁਰ ਅੰਮ੍ਰਿਤ ਨਾਮ ਪੀਆਲਿਆ, ਗੁਰ ਅੰਮ੍ਰਿਤ ਨਾਮ ਪੀਆਲਿਆ, ਜਨਮ ਮਰਨ ਕਾ ਪਥ। ਗੁਰ ਪਰਮੇਸ਼ਰ ਸੇਵਿਆ, ਭੈ ਭੰਜਨ ਦੁਖ ਲਥ। ਸਤਿਗੁਰ ਗਹਿਰ ਗੰਭੀਰ, ਸਤਿਗੁਰ ਗਹਿਰ ਗੰਭੀਰ ਹੈ, ਸੁਖ ਸਾਗਰ ਅਗ ਖੰਡ, ਜਿਨ ਗੁਰ ਸੇਵਿਆ
ਗੰਭੀਰ
ਆਗ ਆਗ
ਆਪਣਾ।
ਟਿੱਪੀ ਨਹੀਂ,
ਆਗ ਖੰਡ
ਆ ਗਿਆ
ਗੰਭੀਰ ਗੰਭੀਰ।
ਘੱਗਾ ਬੁਲਾਉਣਾ ਧਿਆਨ ਰੱਖਣਾ, ਅਗ ਖੰਡ ਨਾ ਕਹਿ ਜਾਈਏ ਕਦੇ।
ਗੰਭੀਰ
ਸਤਿਗੁਰ ਗਹਿਰ ਗੰਭੀਰ ਹੈ, ਅਗਰ ਟਿੱਪੀ ਹੈਗੀ ਹੈ।
ਗੰਭੀਰ
ਨਹੀਂ, ਗਹਿਰ ਗੰਭੀਰ, ਗੰਭੀਰ ਨੂੰ ਟਿੱਪੀ ਨਹੀਂ।
ਹਾਂਜੀ, ਸਤਿਗੁਰ ਗਹਿਰ ਗੰਭੀਰ ਹੈ, ਇਥੇ ਟਿੱਪੀ ਨਹੀਂ ਹੈ ਗੱਗੇ ਉੱਪਰ, ਇਹ ਖਿਆਲ ਰੱਖਣਾ। ਹਾਂਜੀ, ਸਰੂਪ ਦੇ ਵਿੱਚ ਦੱਸਿਓ ਜੀ ਮਹਾਰਾਜ ਦੇ।
ਮਹਾਰਾਜ ਸਰੂਪ ਦਰਸ਼ਨ ਕਰੀਏ ਜੀ।
ਮਹਾਰਾਜ ਦੇ।
ਸਤਿਗੁਰ ਗਹਿਰ ਗੰਭੀਰ ਹੈ। ਹਾਂਜੀ
ਟਿੱਪੀ ਨਹੀਂ ਹੈ। ਅੱਛਾ,
ਹਾਂਜੀ, ਟਿੱਪੀ ਨਹੀਂ ਹੈ ਇੱਥੇ, ਗੰਭੀਰ ਪਾਠ ਕਰਾਂਗੇ। ਸਤਿਗੁਰ ਗਹਿਰ ਗੰਭੀਰ ਹੈ।
ਸੁਖ ਸਾਗਰ
ਸਤਿਗੁਰ ਗਹਿਰ ਗੰਭੀਰ ਹੈ, ਸੁਖ ਸਾਗਰ ਅਗ ਖੰਡ, ਜਿਨ ਗੁਰ ਸੇਵਿਆ ਆਪਣਾ, ਜਮਦੂਤ ਨਾ ਲਾਗੈ ਡੰਡ। ਗੁਰ ਨਾਲ ਤੁਲ ਨਾ ਲੱਗਈ, ਖੋਜ ਡਿਠਾ ਬ੍ਰਹਮੰਡ, ਨਾਮ ਨਿਧਾਨ ਸਤਿਗੁਰ ਦੀਆ, ਸੁਖ ਨਾਨਕ ਮਨ ਮਹਿ ਮੰਡ। ਸ੍ਰੀ ਰਾਗ ਮਹੱਲਾ ਪੰਜਵਾ। ਮਿੱਠਾ ਕਰ ਕੈ ਖਾਇਆ, ਕੌੜਾ ਉਪਜਿਆ ਸਾਦ, ਭਾਈ ਮੀਤ ਸੁਰਿਦ ਕੀਏ, ਵਿਖਿਆ ਰਚਿਆ ਬਾਦ। ਜਾਂਦੇ ਬਿਲਮ ਨਾ ਹੋਵਈ, ਵਿਣ ਨਾਵੈ ਬਿਸਮਾਦ।
ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਜੋ ਦੀਸੈ ਸੋ ਵਿਣਸਣਾ, ਮਨ ਕੀ ਮਤ ਤਿਆਗ। ਰਹਾਉ। ਜਿਉ ਕੂਕਰ ਹਰਕਾਇਆ ਧਾਵ
ਹਰਕਾਇਆ ਥੋੜਾ ਕੱਸ ਕੇ, ਜੋ ਕੂਕਰ ਹਰਕਾਇਆ, ਹਲਕਾਇਆ ਕੁੱਤਾ ਜਿਵੇਂ ਹੁੰਦਾ ਹੈ ਨਾ, ਜੋ ਕੂਕਰ ਹਰਕਾਇਆ, ਇਉਂ ਥੋੜਾ ਕੱਸ ਕੇ ਬੋਲਿਆ ਜਾਵੇਗਾ, ਘੱਗਾ ਵੀ ਨਾ ਬਣੇ ਪਰ ਥੋੜਾ ਜਿਹਾ ਪਾਠ ਭਾਰਾ ਹੋਵੇ। ਜੋ ਕੂਕਰ ਹਰਕਾਇਆ।
ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ। ਲੋਭੀ ਜੰਤ ਨਾ ਜਾਣਈ, ਭਖ ਅਭਖ ਸਭ ਖਾਏ। ਕਾਮ ਕ੍ਰੋਧ ਮਦ ਵਿਆਪਿਆ, ਫਿਰ ਫਿਰ ਜੋਨੀ ਪਾਏ। ਮਾਇਆ ਜਾਲ ਪਸਾਰਿਆ, ਭੀਤਰ ਜੋਗ ਬਣਾਏ। ਤ੍ਰਿਸ਼ਨਾ ਪੰਖੀ ਫਾਸਿਆ, ਨਿਕਸ ਨਾ ਪਾਏ ਮਾਏ। ਜਿਨ ਕੀਤਾ ਤਿਸਹਿ ਨਾ ਜਾਣਈ, ਫਿਰ ਫਿਰ ਆਵੈ ਜਾਏ। ਅਨਕ ਪ੍ਰਕਾਰੀ ਮੋਹਿਆ, ਬਹੁ ਬਿਧ ਇਹੋ ਸੰਸਾਰ। ਜਿਸ ਨੋ ਰਖੈ ਸੋ ਰਹੈ, ਸਮਰਿਥ ਪੁਰਖ ਅਪਾਰ।
ਸਮਰਿ। ਚਲੋ
ਹਾਂਜੀ।
ਹਰ ਜਨ ਹਰ ਲਿਵ ਉਦਰੇ, ਨਾਨਕ ਸਦ ਬਲਿਹਾਰ। ਸ੍ਰੀ ਰਾਗ ਮਹੱਲਾ ਪੰਜਵਾ ਘਰ ਦੂਜਾ।
ਸਮਰਿਥ ਜਿਸ ਨੂੰ ਰੱਖੈ ਸੋ ਰਹੈ, ਸਮਰਿਥ ਪੁਰਖ ਅਪਾਰ। ਸਿਹਾਰੀ ਮੰਮੇ ਨੂੰ ਆਈ ਹੈ, ਚਰਨ ਵਿੱਚ ਅੱਧਾ ਰਾਰਾ ਆਇਆ ਹੈ। ਅਸੂਲ ਮੁਤਾਬਕ ਸਿਹਾਰੀ ਉਸ ਅੱਧੇ ਰਾਰੇ ਨੂੰ ਜਾਵੇਗੀ, ਜਿਵੇਂ ਪਾਠੀ ਸਿੰਘ ਜੀ ਨੇ ਪਾਠ ਦਾ ਉਚਾਰਨ ਕੀਤਾ ਹੈ, ਸਮਰਿਥ ਪੁਰਖ ਅਪਾਰ।
ਚਲੋ।
ਹਾਂਜੀ।
ਜਿਸ ਨੋ ਰਖੈ ਸੋ ਰਹੈ, ਸਮਰਿਥ ਪੁਰਖ ਅਪਾਰ। ਹਰ ਜਨ ਹਰ ਲਿਵ ਉਦਰੇ, ਨਾਨਕ ਸਦ ਬਲਿਹਾਰ। ਸ੍ਰੀ ਰਾਗ ਮਹੱਲਾ ਪੰਜਵਾ ਘਰ ਦੂਜਾ। ਗੋਇਲ ਆਇਆ ਗੋਇਲੀ, ਕਿਆ ਤਿਸ ਡੰਫ ਪਸਾਰ। ਮੋਹਲਤ ਪੁੰਨੀ ਚੱਲਣਾ, ਤੂੰ ਸੰਮਲ ਘਰ ਬਾਰ।
ਘਰ ਬਾਰ
ਮੋਹਲਤ ਪੁੰਨੀ ਚੱਲਣਾ, ਤੂੰ ਸੰਮਲ ਘਰ ਬਾਰ। ਹਰ ਗੁਣ ਗਾਓ ਮਨਾ, ਸਤਿਗੁਰ ਸੇਵ ਪਿਆਰ। ਕਿਆ ਥੋੜੜੀ ਬਾਤ ਗੁਮਾਨ। ਰਹਾਉ। ਜੈਸੇ ਰੈਣ ਪਰਾਹੁਣੇ, ਉਠ ਚਲ ਸਹੈ ਪ੍ਰਭਾਤ। ਕਿਆ ਤੂੰ ਰਤਾ ਗਿਰਸਤ ਸਿਉ, ਸਭ ਫੁੱਲਾਂ ਕੀ ਬਾਗਾਤ।
ਗ੍ਰਸਤ।
ਮੇਰੀ ਮੇਰੀ ਕਿਆ ਕਰਹਿ, ਜਿਨ ਦੀਆ ਸੋ ਪ੍ਰਭ ਲੋੜ। ਸਰ ਪਰ ਉਠੀ ਚੱਲਣਾ, ਛੱਡ ਜਾਸੀ ਲੱਖ ਕਰੋੜ। ਲੱਖ ਚੌਰਾਸੀ ਭ੍ਰਮਤਿਆ, ਦੁਲਭ ਜਨਮ ਪਾਇਓ ਏ। ਨਾਨਕ ਨਾਮ ਸਮਾਲ ਤੂੰ, ਸੋ ਦਿਨ ਨੇੜਾ ਆਇਓ ਏ। ਸ੍ਰੀ ਰਾਗ ਮਹੱਲਾ ਪੰਜਵਾ।
ਕਰ ਦਿਓ ਸਪਸ਼ਟ।
ਟਿਚਰ ਵਸਹਿ ਸੁਹੇਲੜੀ,
ਹਾਂ, ਸੌ ਦਿਨ ਨੇੜਾ ਆਇਓ ਏ।
ਵਾਹਿਗੁਰੂ ਜੀ। ਹਾਂਜੀ।
ਆਇਓ ਏ, ਇਹਨੂੰ ਇਸ ਤਰ੍ਹਾਂ ਉਚਾਰਨ ਕਰਨਾ, ਆਇਓ ਏ। ਉਹ ਜਿਹੜਾ ਓੜੇ ਦੇ ਊੜੇ ਦੇ ਉੱਪਰ ਹੋੜਾ ਖੁੱਲ੍ਹਾ ਮੁੱਖ ਹੈ, ਉਹ ਫਿਰ ਅੱਗੇ ਸਿਹਾਰੀ ਹੈ ਈੜੀ ਨੂੰ ਓਏ, ਆਇਓ ਏ। ਹਾਂਜੀ।
ਲੱਖ ਚੌਰਾਸੀ ਭ੍ਰਮਤਿਆ ਦੁਲਭ ਜਨਮ ਪਾਇਓ ਏ। ਨਾਨਕ ਨਾਮ ਸਮਾਲ ਤੂੰ ਸੋ ਦਿਨ ਨੇੜਾ ਆਇਓ ਏ।